ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣਾ ਅੱਜ ਦੇ ਵਲੌਗ 'ਚ। ਤੇ ਅੱਜ ਆਪਾਂ ਲੱਗਦੇ ਹੈਗੇ ਆ ਪਾਉਣ ਭਰਤਾ ਵਾਲੇ ਥਾਂ ਦੇ, ਤੇ ਟਰੈਕਟਰ ਲਿਆਂਦਾ ਆਪਾਂ ਕੱਢ, ਤੇ ਹੁਣ ਜਾਂਦੇ ਆਪਾਂ ਟਰਾਲੀ ਭਰਨ ਵਾਸਤੇ। ਪਿੰਡ ਹੀ ਚੱਲਦੀ ਆ ਇੱਥੇ ਇੱਥੇ ਪਟੇ ਵਾਲੀ ਮਸ਼ੀਨ ਤੇ ਉੱਥੋਂ ਭਰਾ ਕੇ ਲਿਆਵਾਂਗੇ। ਇੱਕ ਟਰਾਲੀ ਆਪਾਂ ਲਾ ਲਈ ਆ ਇੱਥੇ, ਹੁਣ ਇਹਨੂੰ ਪੱਧਰਾ ਕਰਦੇ ਆ, ਇੱਥੋਂ ਨਾਂਗਾ ਬਣਾਵਾਂਗੇ ਟਰੈਕਟਰ ਦੇ ਉਤਰਨ ਵਾਸਤੇ, ਫਿਰ ਇੱਧਰ ਪਾਵਾਂਗੇ। ਉਹ ਥਾਂ ਦਾ ਥੱਲੇ ਗਿੱਲਾ, ਫਿਰ ਵੇਖਾਂਗੇ ਕੀ ਕਰਦਾ ਜਾਂ ਕਿਵੇਂ ਸੂਤ ਆਊਗਾ ਕੰਮ ਇੱਥੇ ਮਿੱਟੀ ਲਾਉਣ ਦਾ। ਤੀਜੀ ਟਰਾਲੀ ਆ ਗਈ ਆਪਣੀ ਹੁਣ। ਅੱਜ ਤਾਂ ਲੱਗਦਾ ਸਾਰਾ ਦਿਨ ਆਹ ਕੰਮ ਹੀ ਚੱਲੂਗਾ ਇੱਥੇ। ਵਾਹਣ ਗਿੱਲਾ ਬਹੁਤ ਆ ਬਈ, ਥੱਲੇ ਗਾਰਾ ਹੀ ਆ ਥੱਲੇ ਦਾ। ਹੁਣ ਉੱਤੇ ਮਿੱਟੀ ਵੀ ਨਹੀਂ ਸਾਰੀ ਲਹਿੰਦੀ। ਹੁਣ ਉਹ ਡੀਆਈ ਲਿਆਂਦਾ ਆਪਾਂ, ਉਹਦੇ ਮਗਰ ਕਿਰਾਇਆ ਪਾਇਆ ਜਿੰਨਾ ਪੱਧਰਾ ਪੁੱਧਰਾ ਕਰਾਂਗੇ। ਹੁਣ ਮਿੱਟੀ ਪਾਸੇ ਕਰਕੇ ਫੇਰ ਇਹਦੀ ਲਿਫਟ ਚੱਕ ਕੇ ਫੇਰ ਉੱਤੇ ਲਾਵਾਂਗੇ, ਫੇਰ ਨਿਕਲੂਗਾ। ਖੋਬੀ ਹੋ ਗਿਆ ਬਸ, ਸਲਿੱਪ ਜੇ ਕਰਦੀ ਜਾਂਦਾ। ਮਿੱਟੀ ਵੀ ਬਹੁਤ ਗਿੱਲੀ ਆ ਥੱਲੇ, ਗਿੱਲਾ ਹੀ ਪਿਆ ਸਾਰਾ। ਲੈ ਕੱਢ ਲਈ ਇੱਥੋਂ ਤਾਂ ਥੋੜੀ ਜਿਹੀ ਮਿੱ ਥੋੜੀ ਜਿਹੀ ਨਹੀਂ, ਜਾਣੀ ਕਿ ਅੱਧੀ ਅੱਧੀ ਕੁ ਬਾਡੀ ਹੈਗੀ ਆ ਮਿੱਟੀ ਦੀ ਵਿੱਚ। ਐਤਕੀ ਤਾਂ ਬਈ ਲੰਘ ਗਈ ਸੀ ਟਰਾਲੀ, ਉੱਥੇ ਜਾ ਕੇ ਲਾਤੀ। ਇੱਥੇ ਗੱਡੀ ਆਈ ਜਾ ਖਬੋਲਿਆ ਸੀਗਾ ਮੈਂ ਰੂੜੀ 'ਚ, ਵੀਡੀਓ ਬਣਾਉਣ ਵਾਲਾ ਹੈ ਨਹੀਂ ਸੀ ਕੋਈ। ਬਹੁਤ ਔਖਾ ਕੱਢਿਆ ਉੱਥੋਂ ਰੂੜੀ ਜਿਹੀ ਚੋਂ। ਟਰਾਲੀਆਂ ਚਾਰ ਹੋ ਗਈਆਂ ਹੁਣ ਤੱਕ, ਅੱਧੀ ਕੁ ਉੱਥੇ ਲਾਤੀ, ਇੱਥੇ ਲਾ ਕੇ ਅੱਧੀ। ਹੁਣ ਆਪਾਂ ਆਹ ਢੇਰੀ ਜਿਹੀ ਇੱਥੇ ਖਿਲਾਰ ਦਿੰਨੇ ਆ ਤੇ ਪਰ ਇਹਨੂੰ ਕੁਛ ਖਿਲਾਰ ਦਿੰਨੇ ਆ। ਚੱਲਦਾ ਵੇਖੋ ਡੀ ਆਈ ਆ।
ਕੰਮ ਆ ਨਾ ਐ ਔਖਾ ਯਾਰ, ਫੋਨ ਫੜ ਕੇ ਨਾ ਜਾਂ ਫਿਰ ਉਧਰੋਂ ਮੋੜਨਾ ਵੀ ਹੁੰਦਾ ਤੇ ਉਧਰੋਂ ਲੈਫਟ ਵੀ ਚੱਕਣੀ ਕਰਨੀ ਹੁੰਦੀ ਆ। ਲੋ ਕਿਰਾਂ ਆਪਾਂ ਢਾਲ ਜੀ ਬਣਾਤੀ ਆ, ਉਹ ਜਿਹੜੀ ਢੇਰੀ ਜੀ ਸੀਗੀ ਉਹ ਕਰਤੀ ਪੱਧਰ ਇਸੇ ਰੀ ਜੀ, ਤੇ ਜਿਹੜੀ ਉੱਥੇ ਸੀਗੀ ਉਹ ਵੀ ਇੱਥੇ ਖਿਲਾਰਤੀ ਆ। ਜ਼ਿੰਦਗੀ ਸਾਰੀ ਚ ਮੈਂ ਤਾਂ ਕਦੇ ਕਿਰਾਇਆ ਲਾਇਆ ਨੀਗਾ, ਅੱਜ ਪਹਿਲੇ ਦਿਨ ਆ। ਤੇ ਮਹਿੰਦਰਾ ਜਿਹਾ ਵੀ ਮੈਂ ਕੋਈ ਬਾਹਲਾ ਨਹੀਂ ਚਲਾਇਆ, ਮਾੜਾ ਮੋਟਾ ਜਿਹਾ ਚਲਾਇਆ ਸੜਕ ਛੁੜਕ ਤੇ। ਤੇ ਉੱਤੋਂ ਮੀਂਹ ਪਈ ਜਾਂਦਾ ਵੇ, ਕਣੀਆਂ ਆਈਆਂ ਆ ਗਈਆਂ, ਵੇਖਦੇ ਹੁਣ ਕੀ ਬਣਦਾ। ਮੈਨੂੰ ਤਾਂ ਲੱਗਦਾ ਜੇ ਚਾਰ ਕਣੀਆਂ ਆਈਆਂ ਹੋਰ ਆ ਗਈਆਂ ਫਿਰ ਕੰਮ ਰੁਕ ਹੀ ਜਾਊਗਾ। ਆ ਆ ਗਈ ਪੰਜਵੀਂ ਟਰਾਲੀ, ਬਸ ਬਹਿ ਚੱਲਿਆ। ਬਹੁਤ ਵਾਰ ਲਿਆ ਫਿਰ ਵੀ ਚਲੋ। ਬਸ ਚੱਕ ਦੇ ਇੱਥੇ ਹੀ। ਇਹ ਗੇੜਾ ਹੈਗਾ ਛੇਵਾਂ। ਬਾਹਰ ਨਿਕਲ ਕੇ ਮੁੜਨ ਦਾ ਔਖਾ ਹੋ ਜਾਂਦਾ, ਮੁੜਦਾ ਨੀ ਗਾ ਫਿਰ। ਐਂ ਲੱਗਦਾ ਐਂ ਟਰਾਲਾ ਖਾਲੀ ਹੁੰਦਾ ਬਈ, ਖਾਲੀ ਨੀ ਗਾ। ਤੇ ਅੱਧੋ ਅੱਧੀ ਆ ਕੰਮ ਆਉਂਦਾ, ਅੱਧੇ ਕੁ ਰਾਹ ਚ ਲੈ ਜਾਂਦੀ ਆ, ਅੱਧੇ ਕੁ ਇੱਥੇ ਲਿਆਉਂਦਾ। ਜਾਂ ਅੱਠਵਾਂ ਗੇੜਾ ਤੇ ਹਰੇਕ ਗੇੜੇ ਇੱਥੇ ਹੀ ਬਹਿ ਜਾਂਦਾ ਆ ਕੇ ਟਰੈਕਟਰ ਆ। ਇਹ ਦੂਆ ਨੀ ਤੋਰਦਾ, ਫਿਰ ਅੱਧੀ ਇੱਥੇ ਲਾ ਦਈਦੀ, ਅੱਧੀ ਕੁ ਲੈ ਲੂ ਜਾਂਦਾ ਗਾਂਹ ਨੂੰ। ਹੁਣ ਵੇਖੋ ਇਹ ਵੀ ਟਰਾਲੇ ਤੇ ਚੱਲਦਾ ਕਰਕੇ ਲੈ ਕੇ ਜਾਂਦਾ, ਨਾਰਮਲ ਟਰੈਕਟਰ ਹੁੰਦਾ ਉਹਨੇ ਇਹ ਵੀ ਨਹੀਂ ਲੈ ਕੇ ਜਾਇਆ ਕਰਨੀ ਆ। ਲਓ ਗਾਂਹ ਮਿੱਟੀ ਲਾਈ ਪਈ ਆ। ਲਓ ਮਿੱਤਰੋ ਆਪਣੇ ਨੌਵਾਂ ਗੇੜਾ, ਹੁਣ ਮੈਂ ਆ ਗਿਆ ਭਰਾਉਣ। ਪਹਿਲਾਂ ਪਟਿਆਲੇ ਮਸ਼ੀਨ ਤੋਂ ਭਰਾਉਂਦੇ ਸੀਗੇ, ਉਹ ਮਸ਼ੀਨ 'ਚ ਕੋਈ ਖਰਾਬੀ ਜਿਹੀ ਆ ਗਈ, ਫਿਰ ਜੇਸੀਬੀ ਵਾਲੇ ਨਾਲ ਗੱਲਬਾਤ ਕਰਕੇ ਤੇ ਹੁਣ ਇੱਥੋਂ ਭਰਾਉਂਦੇ ਆ ਆਪਾਂ। ਲਓ ਮਿੱਤਰੋ ਮੀਂਹ ਆ ਗਿਆ, ਪਹਿਲੇ ਹੀ ਗੇੜੇ ਗਿਆ ਸੀ ਮੈਂ ਭਰਾਉਣ, ਪਹਿਲੇ ਗੇੜੇ ਵੇਖ ਲਓ ਮੀਂਹ ਪਵਾਤਾ। ਬਈ ਜਿਹੜੇ ਹਿਸਾਬ ਨਾਲ ਮੀਂਹ ਆ ਗਿਆ ਨਾ, ਇਸ ਹਿਸਾਬ ਨਾਲ ਮੈਨੂੰ ਨੀ ਲੱਗਦਾ ਵੀ ਕੱਲ੍ਹ ਨੂੰ ਪਰਸੋਂ ਕੰਮ ਚੱਲੂਗਾ। ਬਾਕੀ ਵੇਖੋ ਕਹਿ ਨਹੀਂ ਸਕਦੇ ਕਿਉਂਕਿ ਥਾਂ ਤਾਂ ਆਪਣਾ ਪਹਿਲਾਂ ਹੀ ਬਹੁਤ ਗਿੱਲਾ ਸੀਗਾ।
ਨਹੀਂ ਆ ਬਹੁਤ ਗਿਆ, ਪੌਣਾ ਘੰਟਾ ਹੋ ਗਿਆ ਇਹ ਤੋਂ ਟਰੈਕਟਰ ਜੋ ਟਾਕੀਆਂ ਆਈਆਂ ਚੱਕ ਚੱਕ ਫੋਨ ਹੀ ਗੁੰਝੀ ਜਾਂਦਾ ਕਲਿੱਪ ਬਣਾਉਣ ਵਾਸਤੇ। ਤੇ ਲੈ ਕੇ ਚੱਲਦੇ ਆ ਹੁਣ ਇਹਨੂੰ ਘਰੇ। ਵੇਖੋ ਪਾਣੀ ਪਾਣੀ ਹੋ ਗਿਆ ਬਾਹਰ ਚ, ਕਿੰਨਾ ਕਿੰਨਾ ਪਾਣੀ ਹੋ ਗਿਆ। ਹੁਣ ਇਹ ਸਾਰਾ ਪਾਣੀ ਆਇਆ ਤਾਂ ਚ ਹੀ ਜਮਾ ਹੋ ਜਾਂਦਾ, ਕਿਉਂਕਿ ਗਾਂਹ ਛੱਪੜ 'ਚ ਤਾਂ ਜਾਂਦਾ ਨਹੀਂ ਵੀ, ਡਾਫ ਬਹੁਤ ਲੱਗਦੀ ਆ। ਹੁਣ ਉੱਥੇ ਤਾਂ ਆਪਾਂ ਜਿਹੜਾ ਅਖੀਰਲਾ ਟਰਾਲਾ ਸੀ ਉਹ ਲਾਤਾ ਮਿੱਟੀ ਦਾ, ਤੇ ਹੁਣ ਇੱਧਰ ਦੀ ਪਾਣੀ ਪਈ ਜਾਂਦਾ ਗਾਂਹ ਦੀ ਸਵਿਆਂ ਵਿੱਚ ਦੀ। ਵੇਖੋ, ਮੈਨੂੰ ਨਹੀਂ ਲੱਗਦਾ ਦਸ ਪੰਦਰਾਂ ਦਿਨ ਕੰਮ ਚੱਲੂਗਾ ਹੁਣ ਆਪਣਾ। ਜੇ ਹੁਣ ਹੀ ਮੈਂ ਕਲਿੱਪ ਬਣਾ ਕੇ ਹਟਿਆ ਸੀਗਾ ਵਲੌਗ ਦੀ ਐਂਡਿੰਗ ਵਾਲੀ, ਤੇ ਮੈਨੂੰ ਖੜਕਾ ਜਿਹਾ ਸੁਣਿਆ ਹੁਣ ਵੇਣ ਲਓ। ਮੈਂ ਹੁਣ ਹੀ ਦਿਖਾ ਕੇ ਗਿਆ ਨਾ ਪਾਣੀ ਦਾ ਬਹੁਤ ਧੱਕਾ, ਤੇ ਚੱਕ ਦੀ ਕੰਧ ਹੀ ਸਾਰੀ। ਵਲੌਗ ਦੀ ਐਂਡਿੰਗ ਕੀਤੀ ਸੀ ਪਹਿਲਾਂ ਵਾਲੀ ਕਲਿੱਪ 'ਚ, ਤੇ ਚਲੋ ਹੁਣ ਉਹਨੂੰ ਕੈਂਸਲ ਕਰ ਦਿੰਦੇ ਆ। ਬਸ ਹੁਣ ਆ ਸਾਰੇ ਪਾਣੀ ਨਾਲ ਇੱਥੇ ਬਣ ਜਾਣਾ ਸਮੁੰਦਰ। ਚੱਕੋ ਵੀ, ਹੁਣ ਨਹੀਂ ਚੱਲਦਾ ਪੰਦਰਾਂ ਦਿਨ ਕੰਮ। ਵਲੌਗ ਮੈਂ ਦੇਖੂੰਗਾ ਹੁਣੇ ਪਾ ਦੂੰਗਾ, ਜਾਂ ਤਾਂ ਅੱਜ ਹੀ ਐਡਿਟ ਕਰਕੇ ਕੱਲ ਨੂੰ ਪਾ ਦੂੰਗਾ, ਨਹੀਂ ਤਾਂ ਫਿਰ ਜਿੱਦੇ ਫੇਰ ਕੰਮ ਚੱਲਿਆ ਦਸਾਂ ਪੰਦਰਾਂ ਦਿਨਾਂ ਨੂੰ ਉਦੋਂ ਪਾਵਾਂਗੇ। ਵੇਹਣਿਆ ਕੀ ਹਿਸਾਬ ਕਿਤਾਬ ਆ। ਵੇਖੋ ਜਾਂਦੀ ਗੱਡੀ ਜੀ। ਆਹ ਤਾਂ ਨਹੀਂ ਕੰਮ ਖਤਮ ਆ ਭਰਤ ਵਾਲਾ ਤਾਂ ਹੁਣ ਆਪਣਾ ਤਾਂ ਕੰਮ, ਕਿਉਂਕਿ ਕੰਧ ਵੀ ਡਿੱਗ ਪਈ ਆ ਬਸ। ਅੱਗੇ ਉਹ ਇੱਟਾਂ ਮਸਾਂ ਚੱਕ ਕੇ ਕੱਢੀਆਂ ਸੀ ਤੇ ਹੁਣ ਹੋਰ ਕੱਢਣੀਆਂ ਪੈਣਗੀਆਂ ਬਈ। ਚਲੋ ਮਿਲਦੇ ਆ ਫੇਰ। ਸੱਚ ਪਹਿਲਾਂ ਵਾਲੇ ਵਲੌਗ ਨੂੰ ਬਹੁਤ ਪਿਆਰ ਮਿਲਿਆ ਸੀ, ਪੰਜ ਸੌ ਵਿਊ ਕੰਪਲੀਟ ਹੋ ਗਏ ਪਹਿਲੇ ਵਲੌਗ ਨੂੰ, ਨਹੀਂ ਜਾਣੀ ਕਿ ਜਿਹੜਾ ਇਹ ਤੋਂ ਪਹਿਲਾਂ ਵਾਲਾ, ਪਹਿਲੀ ਵਾਰੀ ਪੰਜ ਸੌ ਵਿਊ ਆਏ ਆ ਕਿਸੇ ਵਲੌਗ ਨੂੰ। ਤੇ ਮਿਲਦੇ ਆ ਫਿਰ ਕਿਸੇ ਦਿਨ, ਟਾਟਾ ਬਾਏ ਬਾਏ ਸਾਰਿਆਂ ਨੂੰ।